ਬਾਈ ਹਰੀ ਧਰਨ ਚੱਲ ਪਾਸੇ ਵਜੇ ਨੂੰ ਰੋਕ ਲੈਤਾ ਜਾਂਦਾ ਹੈਗਾ। ਤੇ ਅੱਜ ਹੋਣਾ ਤਾਂ ਅਸੀਂ ਲਾਈਵ ਸੀਗਾ, ਪਰ ਨੈਟਵਰਕ ਦੇ ਕਾਰਨ ਅਸੀਂ ਲਾਈਵ ਹੋ ਨਹੀਂ ਸਕੇਗੇ। ਤੇ ਆਓ ਆਪਾਂ ਬਾਈ ਹਰਾਂ ਨਾਲ ਮਿਲ ਕੇ ਗੱਲਬਾਤ ਕਰਦੇ ਹਾਂ ਕਿ ਕਿਉਂ ਰੋਕਿਆ ਗਿਆ ਇਹਨਾਂ ਨੂੰ। ਸੋ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕਿੰਨੇ ਵਜੇ ਰੋਕ ਲਿਆ ਸੀ ਜੀ ਤੁਹਾਨੂੰ ਸੁਬਾਹ ਜੀ?
ਸਵੇਰ 6:30 ਵਜੇ ਬਾਈ ਜੀ ਚੱਲੇ ਸੀਗੇ, ਸਾਰਿਆਂ ਨੂੰ 6:30 ਵਜੇ ਪ੍ਰਸ਼ਾਸਨ ਨੇ ਇੱਥੇ ਰੋਕ ਲਿਆ।
ਕਿਉਂ ਰੋਕਿਆ ਬਾਈ ਜੀ ਤੁਹਾਨੂੰ?
ਬਾਈ ਜੀ, ਇਹ ਪ੍ਰਸ਼ਾਸਨ ਤਾਂ ਵਿਚਾਰਾ ਇੱਕ ਹਿਸਾਬ ਦਾ ਆਰਡਰ ਦਾ ਬੰਨਿਆ ਹੁੰਦਾ। ਇਹ ਪੰਜਾਬ ਦੇ ਮੁੱਖ ਮੰਤਰੀ ਨਹੀਂ ਚਾਹੁੰਦਾ ਵੀ ਕਾਲਾ ਪਾਣੀ ਬੰਦ ਹੋ ਜੇ।
ਤੁਸੀਂ ਕਿ ਉੱਥੇ ਗੁੰਡਾਗਰਦੀ ਕਰਨ ਚੱਲੇ ਸੀਗੇ?
ਬਾਈ ਜੀ, ਗੁੰਡਾਗਰਦੀ, ਜੇ ਸਾਡੀ ਗੁੰਡਾਗਰਦੀ ਮੁੱਖ ਮੰਤਰੀ ਨੂੰ ਲੱਗਦੀ ਆ ਤਾਂ ਸੁਪਰੀਮ ਕੋਰਟ, ਹਾਈ ਕੋਰਟ ਦੇ ਆਰਡਰ ਆ, ਮੁੱਖ ਮੰਤਰੀ ਆਪ ਬੰਦ ਕਰਾ ਦੇ ਪਾਣੀ। ਉਹ ਕਿਉਂ ਨਹੀਂ ਕਰਾਉਂਦਾ ਬੰਦ? ਐਦੂੰ ਪਹਿਲਾਂ, ਸਰਕਾਰ ਬਣਨ ਤੋਂ ਪਹਿਲਾਂ ਜਦੋਂ ਉਹਦੀਆਂ ਵੀਡੀਓ ਦੇਖੋ ਤੁਸੀਂ, ਸਾਰੇ ਸੋਸ਼ਲ ਮੀਡੀਆ ਤੇ ਪਈਆਂ। ਉਹ ਕਹਿੰਦਾ ਸੀ ਗੰਦਾ ਪਾਣੀ, ਉਹ ਭੰਡਦਾ ਹੁੰਦਾ ਸੀ ਦੂਜੀਆਂ ਸਰਕਾਰਾਂ ਨੂੰ।
ਬਿਲਕੁਲ, ਉਹਨੇ ਬਹੁਤ ਕੁਛ ਕਿਹਾ ਜੀ।
3 ਸਾਲ ਹੋ ਗਏ ਉਹਨੂੰ ਸੀਟ ਤੇ ਬੈਠੇ ਨੂੰ, ਹੁਣ ਉਹ ਤੋਂ ਕਿਉਂ ਨਹੀਂ ਪਾਣੀ ਬੰਦ ਹੁੰਦਾ?
ਹਾਂਜੀ ਹਾਂਜੀ ਹੂੰ ਹੂੰ
ਕੀ ਗੱਲ, ਉਹਨੂੰ ਕੀ ਮਜਬੂਰੀ ਹੋ ਗਈ? ਕੀ ਉਹਨੂੰ ਡਰ ਹੋ ਗਿਆ ਕਾਰਪੋਰੇਟ ਘਰਾਣਿਆਂ ਦਾ? ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਉਹ ਮਾਰਨਾ ਚਾਹੁੰਦਾ। ਬਿਮਾਰੀਆਂ ਲੋਕਾਂ ਦੀਆਂ, ਸਾਰਾ ਪੰਜਾਬ ਕੈਂਸਰ ਨਾਲ ਮਰ ਰਿਹਾ ਹੁੰਦਾ, ਰਾਜਸਥਾਨ 'ਚ ਵੀ ਪ੍ਰਭਾਵ ਪੈ ਰਿਹਾ।
ਪੈ ਰਿਹਾ ਜੀ, ਪੈ ਰਿਹਾ।
ਤੇ ਇਹ ਕੀ ਡਰ ਆ ਉਹਨੂੰ? ਕਿਉਂ ਇਹ ਗੰਦਾ ਪਾਣੀ ਵਿੱਚ ਪਵਾ ਰਿਹਾ? ਉਹ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ। ਉਹਨਾਂ ਦੇ ਰਾਜ ਸਭਾ ਦੇ ਮੈਂਬਰ 3-4, ਉਹ ਵੀ ਕਹਿੰਦੇ ਸੀ ਅਸੀਂ ਨਾਲਾ ਸਾਫ਼ ਕਰਾਂਗੇ, ਜੇ ਕਰਾਂਗੇ, ਉਹ ਕਰਾਂਗੇ। ਉਹ ਸੀਟਾਂ ਤੇ ਜਾ ਕੇ ਬਹਿ ਗਏ, ਹੁਣ ਕਦੇ ਬੋਲੇ ਆ? ਇਹ ਸਿਰਫ ਤੇ ਸਿਰਫ ਸਰਕਾਰ ਦੀ ਨਲਾਇਕੀ ਆ ਜੋ ਲੋਕਾਂ ਤੇ ਜ਼ੁਲਮ ਕਰਦੀ ਆ ਤੇ ਲੋਕਾਂ ਨੂੰ ਦੀ ਆਵਾਜ਼ ਨੂੰ ਧੱਕੇ ਨਾਲ ਦਬਾਉਣਾ ਚਾਹੁੰਦੀ ਆ। ਪਰ ਮੈਂ ਭਗਵੰਤ ਸਿੰਘ ਮਾਨ ਨੂੰ ਕਹਿਣਾ ਚਾਹੁੰਦਾ ਵੀ ਇਹ ਆਵਾਜ਼ ਦਬਣੀ ਨਹੀਂ, ਇਹ ਉਦੋਂ ਦੁੱਗਣੀ ਚੌਗਣੀ ਹੋ ਕੇ ਉੱਠੂਗੀ। ਵੀਰ ਮੇਰਾ, ਜਿੰਨਾ ਮਰਜ਼ੀ ਜ਼ੋਰ ਲਾ ਲਾ। ਉਹ ਕਿਸਾਨਾਂ ਨੂੰ ਵਿਚਾਰਿਆਂ ਨੂੰ ਸਾਲ ਹੋ ਗਿਆ ਉੱਥੇ ਰੋਕੀ ਬੈਠੇ ਆ ਰਲ ਕੇ ਸਾਰੇ ਬੀਜੇਪੀ ਵਾਲੇ ਤੇ ਆਮ ਪਾਰਟੀ ਵਾਲੇ। ਇਹ ਕਿਉਂ ਰੋਕੀ ਬੈਠੇ? ਹੁਣ ਮਰਨ ਵਰਤ ਤੇ ਬੈਠਾ, ਹੁਣ ਉਹ ਹੁਣ ਇੱਧਰਲੇ ਪਾਸੇ ਮੋਰਚਾ ਲੱਗਿਆ ਸੀ, ਇਹ ਵੀ ਰੋਕੀ ਜਾਂਦੇ ਆ। ਕਿਸਾਨਾਂ ਨੂੰ ਡੀਏਪੀ ਨਹੀਂ ਮਿਲੀ, ਕਿਸਾਨਾਂ ਦਾ ਝੋਨਾ ਨਹੀਂ ਚੱਕਿਆ। ਇਹ ਸਾਰੇ ਕੁਝ ਦਬਾਉਣ ਮਾਰੇ ਹੋਰ ਹੀ ਗੱਲਾਂ ਤੇ ਆਏ ਖੜੇ ਆ।
ਕੀ ਤੁਸੀਂ ਆਹ ਦੇਖੋ, ਵਿਚਾਰੇ ਕਿਸਾਨ ਇਕੱਠੇ ਹੋ ਕੇ ਹਨਾ ਚੱਲੇ ਸੀਗੇ, ਸਾਰਿਆਂ ਦੇ ਫਾਇਦੇ ਦੇ ਲਈ ਚੱਲੇ ਆ। ਇਹ ਕੋਈ ਇੱਥੇ ਗੁੰਡਾਗਰਦੀ ਨਹੀਂ ਕਰਨ ਚੱਲੇਗੇ, ਇਹ ਸਾਰੇ ਪੰਜਾਬ ਦੇ ਤੇ ਸਾਰੇ ਰਾਜਸਥਾਨ ਦੇ ਸਾਰਿਆਂ ਦੇ ਲਈ ਹੀ ਚੱਲੇ ਆ। ਇਹਨਾਂ ਨੂੰ ਫਿਰ ਵੀ ਰੋਕ ਲੈਤਾ ਜਾਂਦਾ ਹੈਗਾ। ਇਹਨਾਂ ਦੇ ਵਿੱਚ ਇਕੱਲਾ ਇਹਨਾਂ ਕਿਸਾਨਾਂ ਦਾ ਫਾਇਦਾ ਨਹੀਂਗਾ, ਹਰ ਇੱਕ ਬੰਦੇ ਦਾ ਫਾਇਦਾ ਹੈਗਾ। ਤੇ ਇਹਦੇ ਸਰਕਾਰ ਦਾ ਵੀ ਹੱਕ ਬਣਦਾ ਹੈਗਾ ਕਿ ਇਹਨਾਂ ਦੇ ਵਿਚਾਰਿਆਂ ਦੇ ਨਾਲ ਖੜਨ। ਇਹਨਾਂ ਨੂੰ ਹਾਲਾਂਕਿ ਰੋਕਣ ਦੀ ਬਜਾਏ ਵੀ ਕਿ ਇਹਨਾਂ ਨੂੰ ਰੋਕਣ ਦਾ ਹੱਕ ਨਹੀਂਗਾ ਤੁਹਾਨੂੰ। ਇਹਨਾਂ ਨੂੰ ਵਿਚਾਰਿਆਂ ਨੂੰ ਤੁਸੀਂ ਮੋਢਾ ਲਾਓ ਕਿ ਹਾਂ ਵੀ ਸਾਰੇ ਪੰਜਾਬ ਦੇ ਲਈ, ਸਾਰੇ ਜ਼ਿਲ੍ਹਿਆਂ ਦੇ ਲਈ ਬੰਦੇ ਗੱਲ ਕਰਨ ਦੇ ਲਈ ਚੱਲੇ ਆ। ਤੁਹਾਨੂੰ ਕੋਈ ਵੀ ਬੰਦਾ ਇਹਨਾਂ ਦੇ ਵਿੱਚੋਂ ਲੱਗਦਾ ਕਿ ਵੀ ਕੋਈ ਧੱਕੇ ਵਾਲਾ ਹੋਊਗਾ? ਇਹਨਾਂ ਨੂੰ ਵਿਚਾਰਿਆਂ ਨੂੰ ਪਰੇਸ਼ਾਨ ਕਰ ਦਿੱਤਾ ਜਾਂਦਾ, ਸੁਬਾਹ ਰੋਕ ਲੈਤਾ ਜਾਂਦਾ ਹੈਗਾ। ਕੀ ਹੱਕ ਬਣਦਾ ਹੈਗਾ ਸਰਕਾਰ ਦਾ ਇਹਨਾਂ ਨੂੰ ਰੋਕਣ ਦੀ? ਕੀ ਇਹਨਾਂ ਨੇ ਆਪਦਾ ਹੱਕ ਮੰਗੀ ਜਾਂਦੇ ਆ ਬੰਦੇ, ਹੱਕ ਮੰਗਣਾ ਕੋਈ ਗੁਨਾਹ ਹੈਗਾ?
ਇੱਕ ਬਾਈ ਜੀ, ਮੈਂ ਤੁਹਾਨੂੰ ਹੋਰ ਦੱਸਣਾ ਚਾਹਣਾ, ਉਹਨਾਂ ਨੇ ਜਿਨ੍ਹਾਂ ਦਾ ਪਾਣੀ ਰੋਕਣ ਜਾ ਰਹੇ ਸੀ ਨਾ, ਜਿਹੜੀ ਇੰਡਸਟਰੀ ਦਾ, ਜਿਹੜਾ 9 ਲੱਖ ਲੀਟਰ ਪਾਣੀ ਰੋਜ਼ ਪਾਉਂਦੇ ਆ ਉਹਨਾਂ ਨੇ, 9 ਕਰੋੜ ਲੀਟਰ ਸੌਰੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਕਿਹਾ ਵੀ ਆਉਣ ਦਿਓ ਕਿਹੜਾ ਪੰਜਾਬੀ
ਹਾਂਜੀ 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 ਰੋਜ਼ ਦਾ ਪੈਂਦਾ ਜੀ।
ਖੁੱਲਾ ਚੈਲੰਜ ਕੀਤਾ ਹੈ।
ਆਉਂਦਾ, ਅਸੀਂ ਗੈਰ ਪੰਜਾਬੀ ਲਿਆ ਕੇ ਉੱਥੇ 1 ਲੱਖ ਬੰਦਾ ਕਿਸਾਨਾਂ ਦੇ ਤੇ ਇਹਨਾਂ ਦੇ ਛਿੱਤਰ ਮਾਰਾਂਗੇ। ਉਹ ਕਹਿੰਦੇ ਆਓ ਕਿਹੜਾ ਬੰਦ ਕਰਦਾ। ਉਹ ਸਰਕਾਰ ਨੂੰ ਉਹ ਨਹੀਂ ਦਿਸੇਗੇ ਜਿਹੜੇ ਸਾਨੂੰ ਸਾਡੇ ਪੰਜਾਬ 'ਚ ਆ ਕੇ ਸਾਨੂੰ ਧਮਕੀਆਂ ਦੇਈ ਜਾਂਦੇ ਵੀ ਗੈਰ ਪੰਜਾਬੀ ਲਿਆ ਕੇ ਤੁਹਾਡੇ ਛਿੱਤਰ ਮਾਰਾਂਗੇ ਅਸੀਂ, ਉੱਥੇ ਤੁਹਾਡੇ ਲੱਖ ਬੰਦਾ ਮੂਹਰੇ ਕਰਾਂਗੇ, ਆਓ ਕਿਹੜਾ ਬੰਦ ਕਰਦਾ।
ਧਮਕੀਆਂ ਦੇ ਰਹੇ ਆ।
ਸਰਕਾਰ ਉਹਨਾਂ ਨੂੰ ਰੋਕਣ ਦੀ ਬਜਾਏ ਸਾਨੂੰ ਰੋਕੀ ਜਾਂਦੀ ਹੈ, ਜਿਹੜਾ ਅਸੀਂ ਲੋਕਾਂ ਦੇ ਫਾਇਦੇ ਵਾਸਤੇ ਚੱਲੇ ਆ। ਇਕੱਲੇ ਸਾਡੇ ਘਰੇ ਥੋੜੀ ਪਾਣੀ, ਸਾਡੇ ਘਰੇ ਥੋੜੀ ਬਿਮਾਰੀਆਂ ਆਉਂਦੀਆਂ ਲੋਕਾਂ ਦੇ, ਸਾਰੇ ਪੰਜਾਬ ਦੀ ਗੱਲ ਆ। ਭਗਵੰਤ ਸਿੰਘ ਮਾਨ ਦਾ ਫਰਜ਼ ਨਹੀਂ ਬਣਦਾ ਗਾ ਪੰਜਾਬ ਨੂੰ ਤਾਂ ਕਹਿੰਦਾ ਸਿਹਤ ਸਹੂਲਤਾਂ ਦੇਈ ਜਾਂਦਾ, ਮੈਂ ਸਿਹਤ ਸਹੂਲਤਾਂ ਖੋਲ ਰਹੇ ਆ, ਤੇ ਸਿਹਤ ਸਹੂਲਤਾਂ ਜਿੱਥੋਂ ਬਿਮਾਰੀਆਂ ਪੈ ਰਹੀਆਂ ਉਹ ਤਾਂ ਰੋਕ ਨਹੀਂ ਰਹੇ।
ਸਿਹਤ ਸਹੂਲਤਾਂ ਤਾਂ ਖਤਮ ਹੀ ਹੋਊਗੀਆਂ ਨਾ ਜਦੋਂ ਫਿਰ ਉਹ
ਸਿਹਤ ਸਹੂਲਤਾਂ ਖਤਮ ਕੀ, ਸਿਹਤ ਸਹੂਲਤਾਂ ਕਰਨਗੇ ਕੀ ਉਹ? ਕੱਲ ਹੁਣ ਦਵਾਈਆਂ ਦੇ ਸੈਂਪਲ ਲਏ ਆ, ਮੇਰਾ ਖਿਆਲ 106 ਮੈਡੀਸਨ ਜਿਹੜੀਆਂ ਪੰਜਾਬ ਦੇ ਵਿੱਚ ਲੋਕਲ ਵਰਤੋਂ 'ਚ ਆਉਂਦੀਆਂ, ਸਾਰਿਆਂ ਦੇ ਸੈਂਪਲ ਫੇਲ ਹੋ ਗਏ ਆ। ਸਰਕਾਰ ਕਰਦੀ ਕੀ ਪਈ? ਡੀਏਪੀ ਕਿਸਾਨਾਂ ਨੂੰ ਨਹੀਂ ਮਿਲਦੀ। ਪਾਣੀ ਹੁਣ ਗੰਦਾ ਕੱਲਾ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ, ਲੋਕਾਂ ਦੀਆਂ ਜ਼ਮੀਨਾਂ ਵੀ ਇਹ ਬੰਜਰ ਕਰੂਗਾ। ਇਹ ਬਾਈ ਜੀ, ਇਹ ਕੱਲੇ ਲੁਧਿਆਣੇ ਦਾ ਮੁੱਦਾ ਨਹੀਂ, ਲੁਧਿਆਣੇ ਤੋਂ ਥੱਲੇ ਥੱਲੇ ਫਾਜ਼ਿਲਕਾ ਦਾ ਹੀ ਮਾਰ ਹੋਈ ਜਾਂਦੀ ਹੈ ਪਾਣੀ ਦੀ।
ਹੋਈ ਜਾਂਦੀ ਜੀ, ਹੋਈ ਜਾਂਦੀ ਹੈ।
ਉਹ ਸ਼ਰਾਬ ਦੀ ਫੈਕਟਰੀ ਪਿੱਛੇ ਕਿੱਡਾ ਵੱਡਾ ਧਰਨਾ ਲੱਗਿਆ ਸੀ, ਉਹਨੇ ਪ੍ਰੋਬਲਮ ਕੀਤੀ ਆ।
ਜੀਰੇ ਵਾਲੀ।
ਹੁਣ ਸਾਡੇ ਮੁਕਤਸਰ ਜ਼ਿਲ੍ਹੇ 'ਚ ਵੀ ਇੱਕ ਬਹੁਤ ਵੱਡੀ ਫੈਕਟਰੀ ਲੱਗੀ ਹੈ, ਇਹਦੇ ਨਤੀਜੇ ਵੀ ਲੋਕਾਂ ਦੇ ਸਾਹਮਣੇ ਆਉਣਗੇ। ਇਹ ਸਾਡੇ ਪਿੰਡਾਂ ਦਾ ਹੀ ਨਾ ਮਾਰ ਹੋਈ ਪਈ ਹੈ, ਗਾਂਹ ਦਾ ਹੀ ਜਾਣਾ ਇਹ ਕੰਮ। ਇਹ ਸਰਕਾਰਾਂ ਪਤਾ ਨਹੀਂ ਕਿਉਂ ਨਹੀਂ ਸਮਝ ਰਹੀਆਂ ਕੀ ਇਹਨਾਂ ਦੀ ਮਜਬੂਰੀ ਹੈ। ਜਦੋਂ ਇਹ ਕੋਈ ਬੰਦਾ ਕੁਰਸੀ ਤੇ ਬਹਿ ਜਾਂਦਾ ਉਦੋਂ ਜਾ ਕੇ ਇਹ ਲੋਕਾਂ ਦਾ ਗਲ ਘੁੱਟਣ ਦੇ ਹੋ ਜਾਂਦਾ, ਪਹਿਲਾਂ ਗੱਲਾਂ ਹੋਰ ਹੁੰਦੀਆਂ, ਬਾਅਦ ਚ ਗੱਲਾਂ ਹੋਰ ਹੁੰਦੀਆਂ।
ਬਾਅਦ ਚ ਗੱਲਾਂ ਹੋਰ ਹੋ ਜਾਂਦੀਆਂ।
ਪਤਾ ਮੈਨੂੰ ਤਾਂ ਸਮਝ ਨਹੀਂ ਆਉਂਦੀ ਭਗਵੰਤ ਸਿੰਘ ਮਾਨ ਬਿਆਨ ਕਿਉਂ ਨਹੀਂ ਦਿੰਦਾ ਗਾ।
ਉਹ ਤਾਂ ਚੁੱਪ ਹੀ ਹੋ ਰੱਖਿਆ ਹੈਗਾ।
ਉਹ ਤਾਂ ਚੁੱਪ ਹੀ ਮਗਰਲੇ 2 ਮਹੀਨਿਆਂ ਦਾ ਚੁੱਪ ਹੋ ਚੁੱਕਿਆ, ਪਤਾ ਨਹੀਂ ਕੀ ਮਜਬੂਰੀ ਆ ਉਹਦੀ।
ਪਹਿਲਾਂ ਇਹ ਕਹਿੰਦੇ ਸੀਗੇ ਬਿੰਤੇ ਨੂੰ ਬੁੱਚੜ ਕਹਿ ਦਿੰਦੇ ਸੀਗੇ ਕਿ ਬਿੰਤਾ ਇੱਕ ਬੁੱਚੜ ਆ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਭਗਵੰਤ ਮਾਨ ਵੀ ਬੁੱਚੜਾਂ ਨਾਲੋਂ ਕੰਮ ਘੱਟ ਨਹੀਂ ਕਰ ਰਿਹਾ ਹੈਗਾ। ਕੀ ਅੱਜ ਇਹਨਾਂ ਵਿਚਾਰਿਆਂ ਨੂੰ ਜਿਹੜਾ ਰੋਕ ਰੱਖਿਆ ਹੈਗਾ, ਕੀ ਇਹਨਾਂ ਦੇ ਰੋਕਣ ਦੇ ਵਿੱਚ ਇਹ ਕਿਸੇ ਦਾ ਮਾੜਾ ਕਰਨ ਚੱਲੇ ਸੀਗੇ? ਚੱਲੇ ਤਾਂ ਸਾਰਿਆਂ ਦਾ ਭਲਾ ਕਰਨ ਦੇ ਲਈ ਸੀਗੇ। ਜਿਹੜੇ ਤੁਸੀਂ ਅੱਜ ਫੇਸਬੁੱਕਾਂ ਤੇ ਬੈਠੇ ਦੇਖੀ ਜਾਂਦੇ ਹੋ ਕਿ ਤੁਹਾਡਾ ਹੱਕ ਨਹੀਂ ਬਣਦਾ ਗਾ ਇਹਨਾਂ ਦੇ ਨਾਲ ਤੁਰਨ ਦਾ? ਕਿ ਤੁਹਾਡੇ ਪਰਿਵਾਰਾਂ ਦੇ ਵਿੱਚ, ਤੁਹਾਡੇ ਘਰਾਂ ਦੇ ਵਿੱਚ ਉਹ ਪਾਣੀ ਨਹੀਂ ਆਉਂਦਾ ਹੈਗਾ? ਤੁਸੀਂ ਨੌਕਰੀਆਂ ਤੇ ਬੈਠੇ ਹੋ, ਪ੍ਰਸ਼ਾਸਨ ਨੌਕਰੀਆਂ ਤੇ ਬੈਠਾ ਹੈਗਾ, ਪੁਲਿਸ ਮੁਲਾਜ਼ਮ ਨੌਕਰੀਆਂ ਤੇ ਬੈਠੇ, ਕਿ ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਨਹੀਂ ਆਉਂਦਾ ਹੈਗਾ? ਇਹਦੇ 'ਚ ਤਾਂ ਹੈ ਨਹੀਂ ਇਕੱਲਾ ਕਿਸਾਨਾਂ ਦੇ ਘਰਾਂ 'ਚ ਹੀ ਪਾਣੀ ਜਾਂਦਾ ਹੈਗਾ, ਤੁਹਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਪਾਣੀ ਜਾਂਦਾ ਹੈਗਾ। ਤੁਹਾਡਾ ਸਾਰਿਆਂ ਦਾ ਹੱਕ ਆ ਕਿ ਇਹਨਾਂ ਦੇ ਨਾਲ ਖੜਨ ਦਾ ਜੀ। ਤੇ ਆਜੋ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ ਬਾਈ ਜੀ ਇਹਨਾਂ ਨਾਲ।
ਹਾਂਜੀ ਬਾਈ।
ਹਾਂਜੀ ਬਾਈ ਜੀ,
ਸਾਰਿਆਂ ਨਾਲੋਂ ਪਹਿਲਾਂ ਸਭ ਨੂੰ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਸਾਡੀ ਮਾਲਵਾ ਬੈਲਟ ਹੈ, ਇਹ ਬੜੇ ਟਾਈਮ ਤੋਂ ਮਾਲਵਾ ਬੈਲਟ ਨਹੀਂ, ਇਸ ਨੂੰ ਕੈਂਸਰ ਬੈਲਟ ਬੋਲਿਆ ਜਾਂਦਾ।
ਬਿਲਕੁਲ ਬਿਲਕੁਲ ਜੀ।
ਹਰ ਇੱਕ ਘਰ ਦੇ ਵਿੱਚ ਕਾਲਾ ਪੀਲੀਆ, ਕੈਂਸਰ ਦਾ ਮਰੀਜ਼ ਜਿਹੜਾ ਕੋਈ ਡਾਕਟਰੀ ਰਿਪੋਰਟਾਂ ਤੋਂ ਬਾਅਦ ਕਨਫਰਮ ਹੋ ਗਿਆ ਵੀ ਹਾਂ ਭਾਈ ਇਹ ਕੈਂਸਰ ਦਾ ਮਰੀਜ਼ ਹੈ, ਉਹਨੂੰ ਪਤਾ ਲੱਗ ਗਿਆ।
ਹਾਂਜੀ ਹਾਂਜੀ,
ਅਸੀਂ ਜਿਹੜੇ ਬੈਠੇ ਆ, ਕੱਲ ਨੂੰ ਕੋਈ ਟੈਸਟ ਕਰਾਵਾਂਗੇ, ਪਤਾ ਨਹੀਂ ਕੀ ਆਵੇਗਾ।
ਬਿਲਕੁਲ ਸਹੀ ਗੱਲ ਹੈ ਜੀ।
ਅੱਜ ਜੇਕਰ ਲੋਕ ਜਾਗਰੂਕ ਹੋਏ ਹੈ ਵੀ ਹਾਂ ਭਾਈ ਵੀ ਅਸੀਂ ਉਹ ਪਾਣੀ ਕਰਕੇ ਸਾਨੂੰ ਇਹ ਸਮੱਸਿਆ ਆ ਰਹੀ ਹੈ, ਇਹ ਇਕੱਲੀ ਸਮੱਸਿਆ ਸਾਡੀ ਨਹੀਂ, ਮਾਲਵਾ ਬੈਲਟ ਤੋਂ ਲੈ ਕੇ ਰਾਜਸਥਾਨ ਜੈਸਲਮੇਰ ਤੱਕ ਇਹ ਪਾਣੀ ਜਾਂਦਾ ਹੈ।
ਜਾਂਦਾ ਜੀ, ਜਾਂਦਾ।
ਜਿੱਥੋਂ ਤੱਕ ਲੋਕਾਂ ਦੇ ਵਿੱਚ ਅਵੇਅਰਨੈਸ ਪੈਦਾ ਹੋ ਰਹੀ ਹੈ। ਜੇ ਸਰਕਾਰ ਨੇ ਅੱਜ ਲੋਕਾਂ ਨੂੰ ਇੱਥੇ ਬਿਠਾਤਾ ਹੈ, ਇਹਦਾ ਮਤਲਬ ਇਹ ਨਹੀਂ ਕਿ ਲੋਕ ਇਹ ਇੱਥੋਂ ਤੱਕ ਬੈਠੇ ਰਹਿਣਗੇ। ਇਹ ਲਹਿਰ ਅੱਜ ਇੱਥੋਂ ਸ਼ੁਰੂ ਹੋਈ ਹੈ। ਅੱਜ ਇਹ ਪਹਿਲੇ ਦਿਨ ਮੰਨ ਲਓ ਇਹ ਲਹਿਰ ਦੇ ਵਿੱਚ ਲੋਕ ਜਿਹੜੇ ਤੁਰੇ ਹੈ, ਇਹ ਦਿਨ ਪਰ ਦਿਨ ਇਹ ਲਹਿਰ ਨੇ ਵੱਧਦਾ ਜਾਣਾ ਹੈ।
ਵੱਧਦਾ ਜਾਣਾ ਜੀ, ਵੱਧਦਾ ਜਾਣਾ।
ਸਰਕਾਰ ਬਹੁਤੀ ਦੇਰ ਇਹਨੂੰ ਦਬਾ ਨਹੀਂ ਸਕਦੀ। ਸਰਕਾਰ ਕੋਈ ਵੀ ਹੋਵੇ, ਘੱਟੋ ਘੱਟ ਲੋਕਾਂ ਦੀਆਂ ਜ਼ਿੰਦਗੀਆਂ ਦੀ ਉਹਨੂੰ ਪਰਵਾਹ ਕਰਨੀ ਚਾਹੀਦੀ ਹੈ।
ਬਿਲਕੁਲ ਬਿਲਕੁਲ।
ਤਾਂ ਮੈਂ ਇੰਨਾ ਕੁਝ ਕਹਿੰਦਾ ਹੋਇਆ ਧੰਨਵਾਦ ਕਰਦਾ ਹਾਂ ਭਾਈ ਸਾਹਿਬ ਹੋਰਾਂ ਦਾ, ਜਿਹੜੇ ਨੇ ਸਾਡੀ ਆਵਾਜ਼ ਤਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ।